ਪੰਜਾਬ ਦੀ ਧਰਤੀ ਤੋਂ ਨਵੀਂ ਟੈਕਨੋਲੋਜੀ ਜਨਮ ਲੈ ਰਹੀ ਹੈ, ਤੁਸੀਂ ਕਿਵੇਂ ਸੋਚਦੇ ਹੋ?
ਇਹ ਸਿਰਫ਼ ਵਾਹਨ ਨਹੀਂ, ਸੋਚ ਦੀ ਉਡਾਨ ਹੈ ਤੇ ਇਸ ਤਰ੍ਹਾਂ ਦੀ ਹੋਰ ਵੀ ਟੈਕਨੋਲੋਜੀ ਦੀ ਲੋੜ ਆ।
ਪੰਜਾਬ ਦੀ ਧਰਤੀ ਤੋਂ ਨਵੀਂ ਟੈਕਨੋਲੋਜੀ ਜਨਮ ਲੈ ਰਹੀ ਹੈ, ਤੁਸੀਂ ਕਿਵੇਂ ਸੋਚਦੇ ਹੋ?
ਇਹ ਸਿਰਫ਼ ਵਾਹਨ ਨਹੀਂ, ਸੋਚ ਦੀ ਉਡਾਨ ਹੈ ਤੇ ਇਸ ਤਰ੍ਹਾਂ ਦੀ ਹੋਰ ਵੀ ਟੈਕਨੋਲੋਜੀ ਦੀ ਲੋੜ ਆ।
ਅਸੀਂ ਪੰਜਾਬੀ ਹਾਂ, ਅਸੰਭਵ ਸਾਡੇ ਲਈ ਕੁਝ ਨਹੀਂ ਹੈ, ਏ ਆਈ ਨਾਲ ਅਸੀਂ ਕੁਝ ਵੀ ਬਣਾ ਸਕਦੇ ਹਾਂ। ਅਸੀਂ ਪੰਜਾਬੀ ਹਾਂ, ਅਸੰਭਵ ਸਾਡੇ ਲਈ ਕੁਝ ਨਹੀਂ ਹੈ, ਏ ਆਈ ਨਾਲ ਅਸੀਂ ਕੁਝ ਵੀ ਬਣਾ ਸਕਦੇ ਹਾਂ।
ਲੋਹੇ ਵਿੱਚ ਸਾਡਾ ਹੌਸਲਾ ਵੀ ਘੁਲਿਆ ਹੋਇਆ ਹੈ।
ਨਾਲੇ ਲੋਹਾ ਤਾਂ ਹੁਣ ਸਾਡੀ ਧਰਤੀ ਦੇ ਵਿੱਚੋਂ ਹੀ ਨਿਕਲ ਆਉਂਦਾ ਹੈ।
ਸਾਡੇ ਪੰਜਾਬ ਦੀ ਧਰਤੀ ਤੇ ਇਹ ਟੈਕਨੋਲੋਜੀ ਪਿੰਡਾਂ ਲਈ ਵਰਦਾਨ ਬਣੇਗੀ। ਸਾਡੇ ਪੰਜਾਬ ਦੀ ਧਰਤੀ ਤੇ ਇਹ ਟੈਕਨੋਲੋਜੀ ਪਿੰਡਾਂ ਲਈ ਵਰਦਾਨ ਬਣੇਗੀ।
ਕੁਦਰਤ ਤੋਂ ਸਿੱਖ ਕੇ ਅਸੀਂ ਭਵਿੱਖ ਬਣਾਉਣ ਦੀ ਸਕੀਮਾਂ ਲਾ ਰਹੇ ਹਾਂ, ਕੀ ਤੁਸੀਂ ਸਾਡੇ ਨਾਲ ਹੋ?
ਕੁਦਰਤ ਤੋਂ ਸਿੱਖ ਕੇ ਅਸੀਂ ਭਵਿੱਖ ਬਣਾਉਣ ਦੀ ਸਕੀਮਾਂ ਲਾ ਰਹੇ ਹਾਂ, ਕੀ ਤੁਸੀਂ ਸਾਡੇ ਨਾਲ ਹੋ?
ਅਸੀਂ ਹੋਰ ਵੀ ਇਦਾਂ ਦੀਆਂ ਖੋਜਾਂ ਕਰਦੇ ਰਹਾਂਗੇ, ਜੇਕਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋ। ਉਹ ਦੇਖੋ, ਚੀਨ ਤੋਂ ਇੰਜੀਨੀਅਰ ਆ ਗਿਆ, ਕਿੰਨਾ ਅੱਗੇ ਵਧ ਗਏ ਹਨ।
ਹੁਣ ਅਸੀਂ ਵੀ ਚੀਨ ਦੇ ਇੰਜੀਨੀਅਰਾਂ ਤੋਂ ਸਿੱਖ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ।
ਇਹ ਡਿਜ਼ਾਈਨ ਮੈਂ ਕਦੇ ਨਹੀਂ ਵੇਖਿਆ, ਤੁਸੀਂ ਤਾਂ ਸਾਡੇ ਨਾਲੋਂ ਵੀ ਅੱਗੇ ਵਧ ਗਏ। ਇਹ ਡਿਜ਼ਾਈਨ ਮੈਂ ਕਦੇ ਨਹੀਂ ਵੇਖਿਆ, ਤੁਸੀਂ ਤਾਂ ਸਾਡੇ ਨਾਲੋਂ ਵੀ ਅੱਗੇ ਵਧ ਗਏ।
ਤੁਹਾਡਾ ਸਵਾਗਤ ਹੈ ਜੀ ਇਹ ਪੰਜਾਬ ਦੀ ਧਰਤੀ ਤੇ। ਹੋਰ ਕਿੱਦਾਂ, ਘਰ ਸਭ ਠੀਕ ਹੈ?
ਤੁਹਾਡਾ ਸਵਾਗਤ ਹੈ ਜੀ ਇਹ ਪੰਜਾਬ ਦੀ ਧਰਤੀ ਤੇ। ਹੋਰ ਕਿੱਦਾਂ, ਘਰ ਸਭ ਠੀਕ ਹੈ?
ਅਸੀਂ ਮਿਲ ਦੋਵੇਂ ਦੇਸ਼ ਦੇ ਲੋਕਾਂ ਇੰਜੀਨੀਅਰ ਕੰਮ ਕਰਾਂਗੇ। ਅਸੀਂ ਰਲ ਮਿਲ ਕੇ ਦੋਵੇਂ ਦੇਸ਼ ਦੇ ਇੰਜੀਨੀਅਰ ਇਸ ਪ੍ਰੋਜੈਕਟ ਤੇ ਕੰਮ ਕਰਾਂਗੇ।
ਬਠਿੰਡਾ, ਬਠਿੰਡਾ।
ਬਠਿੰਡਾ।